ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਈਵਨਿੰਗ ਸਨੈਕਸ ਦੇ ਵਿੱਚ ਪਿਆਜ਼ ਵਾਲੀਆਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ। ਪਿਆਜ਼ ਵਾਲੀਆਂ ਟਿੱਕੀਆਂ ਬਣਾਉਣ ਦੇ ਲਈ ਮੈਂ ਇੱਕ ਬਾਊਲ ਲਈ ਹੈ। ਇੱਕ ਕੌਲੀ ਲੰਬੇ ਬਰੀਕ ਕੱਟੇ ਹੋਏ ਪਿਆਜ਼ ਲਵਾਂਗੇ। ਮੈਂ ਵੱਡੇ ਸਾਈਜ਼ ਦੇ 2 ਪਿਆਜ਼ ਲਏ ਸੀ, ਉਹਨਾਂ ਨੂੰ ਇਸ ਤਰੀਕੇ ਨਾਲ ਲੰਬਾ ਲੰਬਾ ਪਤਲਾ ਪਤਲਾ ਕੱਟ ਕਰ ਲਿਆ ਸੀ। ਇੱਕ ਚਮਚ ਹਰੀ ਮਿਰਚ ਪਾਵਾਂਗੇ, ਇਸ ਨੂੰ ਆਪਾਂ ਸਕਿੱਪ ਵੀ ਕਰ ਸਕਦੇ ਹਾਂ ਜੇ ਆਪਾਂ ਬੱਚਿਆਂ ਲਈ ਬਣਾ ਰਹੇ ਹਾਂ ਤਾਂ। ਇੱਕ ਕੌਲੀ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ ਤੇ ਕੁਝ ਮਸਾਲੇ ਪਾਵਾਂਗੇ। ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ, ਅੱਧਾ ਛੋਟਾ ਚਮਚ ਬਲੈਕ ਪੇਪਰ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਹੋਮਮੇਡ ਮਸਾਲਾ ਪਾਵਾਂਗੇ। ਇਹ ਮਸਾਲਾ ਆਪਾਂ ਘਰ ਵਿੱਚ ਤਿਆਰ ਕੀਤਾ ਸੀ ਜੀ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਸਵਾਦ ਅਨੁਸਾਰ ਨਮਕ ਲਵਾਂਗੇ। ਅੱਧੀ ਕੌਲੀ ਦਰਦਰੇ ਪੀਸੇ ਹੋਏ ਬ੍ਰੈਡ ਪਾਵਾਂਗੇ। ਮੈਂ ਬ੍ਰੈਡ ਨੂੰ ਦਰਦਰਾ ਪੀਸ ਲਿਆ ਸੀ। ਅੱਧੀ ਕੌਲੀ ਚੌਲਾਂ ਦਾ ਆਟਾ ਲਵਾਂਗੇ। ਇੱਥੇ ਮੈਂ ਪਕੌੜਿਆਂ ਨੂੰ ਫਰਾਈ ਕਰਨ ਦੇ ਲਈ ਤੇਲ ਰੱਖਿਆ ਹੈ। ਟਿੱਕੀਆਂ ਬਣਾਉਣ ਦੇ ਲਈ ਆਪਾਂ ਇੱਕ ਚਮਚ ਤੇਲ ਲਵਾਂਗੇ। ਤੇਲ ਨੂੰ ਪਾਵਾਂਗੇ। ਇਹ ਜੋ ਤੇਲ ਆਪਾਂ ਪਾਇਆ ਜੀ, ਇਹ ਸਰ੍ਹੋਂ ਦਾ ਤੇਲ ਹੈ। ਆਪਾਂ ਇਸ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਪਾਇਆ। ਗਰਮ ਕਰਕੇ ਤੇਲ ਨੂੰ ਪਾਉਣ ਦੇ ਨਾਲ ਕੱਚਾਪਨ ਨਹੀਂ ਆਏਗਾ ਟਿੱਕੀਆਂ ਦੇ ਵਿੱਚ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਰਾਈਸ ਫਲੋਰ ਪਾਉਣ ਦੇ ਨਾਲ ਟਿੱਕੀਆਂ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ ਜੀ। ਜੋ ਆਪਾਂ ਪੀਸ ਕੇ ਬ੍ਰੈਡ ਪਾਏ ਨੇ, ਬ੍ਰੈਡ ਪਾਉਣ ਦੇ ਨਾਲ ਟਿੱਕੀਆਂ ਨਰਮ ਬਣ ਕੇ ਤਿਆਰ ਹੋਣਗੀਆਂ ਜੀ। ਤੇ ਹੁਣ ਆਪਾਂ ਪਾਣੀ ਲਵਾਂਗੇ ਜੀ। ਪਾਣੀ ਆਪਾਂ ਜ਼ਿਆਦਾ ਨਹੀਂ ਲਵਾਂਗੇ, ਪਾਣੀ ਸਿਰਫ ਆਪਾਂ ਉਨਾ ਕੁ ਹੀ ਲਵਾਂਗੇ ਜਿੰਨੇ ਕੁ ਪਾਣੀ ਦੇ ਨਾਲ ਜੋ ਵੀ ਆਪਾਂ ਸ਼ੇਪ ਦੀਆਂ ਟਿੱਕੀਆਂ ਜਾਂ ਜੋ ਵੀ ਆਪਾਂ ਸ਼ੇਪ ਦੇਣੀ ਆ ਉਹ ਚੰਗੀ ਤਰ੍ਹਾਂ ਆ ਸਕੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ ਜੀ, ਉਨਾ ਕੁ ਹੀ ਪਾਵਾਂਗੇ ਜਿੰਨੇ ਕੁ ਪਾਣੀ ਦੇ ਨਾਲ ਟਿੱਕੀਆਂ ਚੰਗੀ ਤਰ੍ਹਾਂ ਜੁੜ ਸਕਣ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਦੇ ਰਵਾਂਗੇ।
ਨਾਲ ਨਾਲ ਹਿਲਾਉਂਦੇ ਰਵਾਂਗੇ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਤੇ ਅਸੀਂ ਸਨੈਕਸ ਦੇ ਵਿੱਚ ਹੋਰ ਵੀ ਕਈ ਰੈਸਪੀਜ਼ ਬਣਾਈਆਂ ਨੇ, ਤੁਸੀਂ ਉਹ ਵੀ ਜ਼ਰੂਰ ਦੇਖਿਓ ਜੀ। ਹੱਥਾਂ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਹੱਥਾਂ ਨੂੰ ਤੇਲ ਲਗਾ ਕੇ ਇਸ ਤਰੀਕੇ ਨਾਲ ਜੋ ਵੀ ਆਪਾਂ ਸ਼ੇਪ ਦੇਣੀ ਹੋਵੇ, ਟਿੱਕੀ ਜਾਂ ਕੋਈ ਵੀ ਸ਼ੇਪ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਗੋਲ ਸ਼ੇਪ ਦੇ ਦੇਵਾਂਗੇ ਤੇ ਉੱਪਰੋਂ ਹੱਥ ਦੀ ਮਦਦ ਦੇ ਨਾਲ ਪ੍ਰੈਸ ਕਰ ਲਵਾਂਗੇ। ਮੈਂ ਇਸ ਨੂੰ ਟਿੱਕੀ ਦੀ ਸ਼ੇਪ ਵਿੱਚ ਤਿਆਰ ਕੀਤਾ ਹੈ ਜੀ। ਆਪਾਂ ਇਸ ਨੂੰ ਕੋਈ ਵੀ ਸ਼ੇਪ ਵਿੱਚ ਤਿਆਰ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਕਾਫੀ ਸਾਰੀਆਂ ਟਿੱਕੀਆਂ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਪਿਆਜ਼ ਵਾਲੀਆਂ ਟਿੱਕੀਆਂ ਬਣ ਕੇ ਤਿਆਰ ਹੁੰਦੀਆਂ ਨੇ ਜੀ। ਤੇ ਹੁਣ ਆਪਾਂ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਮੈਂ ਇੱਥੇ ਫਰਾਈ ਕਰਨ ਦੇ ਲਈ ਸਰ੍ਹੋਂ ਦਾ ਤੇਲ ਲਿਆ, ਆਪਾਂ ਰਿਫਾਈਨਡ ਆਇਲ ਵੀ ਲੈ ਸਕਦੇ ਹਾਂ। ਤੇ ਹੁਣ ਸਾਰੀਆਂ ਟਿੱਕੀਆਂ ਨੂੰ ਤੇਲ ਦੇ ਵਿੱਚ ਪਾਵਾਂਗੇ ਤੇ ਫਰਾਈ ਕਰ ਲਵਾਂਗੇ। ਵਾਰੀ-ਵਾਰੀ ਕਰਕੇ ਸਾਰੀਆਂ ਟਿੱਕੀਆਂ ਨੂੰ ਐਡ ਕਰ ਦੇਵਾਂਗੇ ਤੇਲ ਦੇ ਵਿੱਚ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਟਿੱਕੀਆਂ ਬਣ ਕੇ ਤਿਆਰ ਹੁੰਦੀਆਂ ਨੇ ਜੀ, ਤੁਸੀਂ ਬਣਾ ਕੇ ਦੇਖਿਓ। ਇਹ ਟਿੱਕੀਆਂ ਬਹੁਤ ਹੀ ਘੱਟ ਟਾਈਮ ਤੇ ਬਹੁਤ ਹੀ ਆਸਾਨੀ ਦੇ ਨਾਲ ਬਣ ਕੇ ਤਿਆਰ ਹੁੰਦੀਆਂ ਨੇ। ਤੇ ਹੁਣ ਟਿੱਕੀਆਂ ਦਾ ਕਲਰ ਗੋਲਡਨ ਬਰਾਊਨ ਹੋ ਚੁੱਕਿਆ, ਆਪਾਂ ਇਹਨਾਂ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ।
ਇਸ ਨੂੰ ਆਪਾਂ ਘਰ ਦੇ ਵਿੱਚ ਬਹੁਤ ਹੀ ਘੱਟ ਸਮਾਨ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਟਿੱਕੀਆਂ ਦਾ ਕਲਰ ਗੋਲਡਨ ਬਰਾਊਨ ਹੋ ਚੁੱਕਿਆ ਹੈ। ਆਪਾਂ ਇਸ ਨੂੰ ਥੋੜ੍ਹਾ ਜਿਹਾ ਹੋਰ ਪਕਾ ਲਵਾਂਗੇ। ਹਿਲਾਉਂਦੇ ਰਵਾਂਗੇ। ਹੁਣ ਟਿੱਕੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ ਜੀ। ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇਲ ਚੰਗੀ ਤਰ੍ਹਾਂ ਨਿਕਲ ਜਾਵੇ, ਇਸ ਲਈ ਆਪਾਂ ਇਸ ਨੂੰ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਛਾਣ ਲਵਾਂਗੇ ਤੇ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਸਾਰੀਆਂ ਟਿੱਕੀਆਂ ਪੱਕ ਕੇ ਤਿਆਰ ਨੇ ਜੀ। ਆਪਾਂ ਇਹਨਾਂ ਟਿੱਕੀਆਂ ਨੂੰ ਵੀ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਸਾਰੀਆਂ ਟਿੱਕੀਆਂ ਤਿਆਰ ਹੋ ਚੁੱਕੀਆਂ ਨੇ। ਹੁਣ ਆਪਾਂ ਇਹਨਾਂ ਟਿੱਕੀਆਂ ਉੱਪਰ ਆਮਚੂਰ ਪਾਊਡਰ ਪਾ ਕੇ ਸਰਵ ਕਰਾਂਗੇ।